ਦੇਖੋ ਬਾਹਰ ਬਾਰਿਸ਼ ਹੋ ਰਹੀ ਆ ਤੇ ਸੁਬਾਹ ਦਾ ਟਾਈਮ ਆ, ਇਹ 5 ਕੁ ਵਜੇ ਦਾ ਟਾਈਮ ਆ। ਮੈਂ ਨਾ ਖਿੜਕੀ ਵਿੱਚ ਦੀ ਬਣਾ ਰਹੀ ਸੀ ਵੀਡੀਓ, ਕਿਉਂਕਿ ਜੇ ਮੈਂ ਵਿੰਡੋ ਖੋਲ੍ਹਦੀ ਆ ਨਾ ਤਾਂ ਬਾਛੜ ਜਿਹੜੀ ਹੁੰਦੀ ਆ ਬਹੁਤ ਜ਼ਿਆਦਾ ਵਾ ਅੰਦਰ ਵੱਲ ਨੂੰ, ਤੇ ਤਾਂ ਕਰਕੇ ਮੈਂ ਇੱਧਰੋਂ ਹੀ ਬਣਾ ਰਹੀ ਸੀਗੀ। ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਬਾਰਿਸ਼ ਹੋ ਰਹੀ ਆ। ਮੌਨਸੂਨ, ਹੈ ਨਾ, ਕਹਿ ਲਓ ਵੀ ਪਹਿਲੀ ਮੌਨਸੂਨ ਆਈ ਆ ਤੇ ਸ਼ੁਕਰ ਆ ਵੀ ਮੀਂਹ ਆਇਆ। ਤੇ ਇੰਨੀ, ਹੈ ਨਾ, ਗਰਮੀ ਸੀ ਨਾ, ਬੁਰੇ ਹਾਲ ਸੀਗੇ, ਬਹੁਤ ਤੰਗ ਕੀਤਾ ਪਿਆ ਸੀ ਗਰਮੀ ਨੇ। ਦੋ ਦਿਨ ਹੋ ਗਏ ਸੀ ਸਾਡੇ ਤਾਂ ਲਾਈਟ ਦੇ ਵੀ ਕੱਟ ਨਾ ਸਾਰਾ ਸਾਰਾ ਦਿਨ ਲੱਗੇ ਰਹਿੰਦੇ ਸੀ, ਰਾਤ ਨੂੰ ਵੀ। ਤੇ ਬਹੁਤ ਤੰਗ ਕੀਤਾ ਪਿਆ ਸੀ ਗਰਮੀ ਨੇ। ਤੇ ਹਜੇ ਨਾ ਸੁਬਾਹ ਦਾ ਟਾਈਮ ਆ, ਮਤਲਬ ਕਿ 5:30 ਦਾ ਟਾਈਮ ਆ ਤੇ ਬਾਰਿਸ਼ ਦੇਖੋ ਹੋ ਰਹੀ ਆ। ਮੈਂ ਦਿਖਾਉਂਦੀ ਹਾਂ ਤੁਹਾਨੂੰ, ਬਾਹਰੋਂ ਵੀ ਦਿਖਾਉਂਦੀ ਆ, ਜੇ ਘੱਟ ਹੋਈ ਬਾਅਦ 'ਚ ਦਿਖਾਉਂਦੀ ਹਾਂ। ਉਹ ਬਾਛੜ ਦੇਖੋ ਇੱਧਰ ਨੂੰ ਆ ਰਹੀ ਹੈ ਮੇਰੇ ਹੱਥਾਂ ਤੇ। ਥੱਲੇ ਦੇਖੋ ਪਾਣੀ, ਮਾੜੀ ਮੋਟੀ ਮਿੱਟੀ ਆਈ ਹੋਣੀ ਆ, ਉਸ ਤੋਂ ਬਾਅਦ ਪਾਣੀ। ਇਹਦੇ ਨਾਲ ਮੌਸਮ ਦਾ ਬਹੁਤ ਫਰਕ ਪੈ ਜਾਣਾ ਵਾ। ਸੱਚੀ ਬਹੁਤ ਗਰਮੀ ਸੀ, ਤਪਾਏ ਪਏ ਸੀ ਗਰਮੀ ਨੇ ਤਾਂ। ਸ਼ੁਕਰ ਆ ਪਰਮਾਤਮਾ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਦੁਪਹਿਰ ਦਾ ਟਾਈਮ ਆ ਤੇ ਵਲੌਗ ਮੈਂ ਸਵੇਰੇ ਹੀ ਸ਼ੁਰੂ ਕਰਤਾ ਸੀਗਾ। ਮੈਂ ਦਿਖਾਇਆ ਅੱਜ ਸੁਬਾਹ ਸੁਬਾਹ ਬਾਰਿਸ਼ ਹੋ ਰਹੀ ਸੀਗੀ ਤੇ ਸੁਬਾਹ ਬਾਰਿਸ਼ ਕਾਫੀ ਦੇਰ ਹੁੰਦੀ ਰਹੀ ਆ, ਮੇਰੇ ਖਿਆਲ 'ਚ 2 ਘੰਟੇ ਬਾਰਿਸ਼ ਹੋ ਗਈ ਆ ਤੇ ਮੌਸਮ ਦਾ ਬਹੁਤ ਫਰਕ ਪੈ ਗਿਆ। ਇੰਨੇ ਕੁ ਨਾਲ ਹੀ ਠੰਡਕ ਜਿਹੀ ਮਿਲ ਗਈ ਤੇ ਇੱਕ ਦੋ ਵਾਰੀ ਹੋਰ ਇੱਦਾਂ ਬਾਰਿਸ਼ ਹੋ ਜੇ ਨਾ ਤੇ ਵਧੀਆ। ਬਾਕੀ ਕਈ ਦਿਨਾਂ ਤੋਂ ਵਲੌਗ ਨਹੀਂ ਅਸੀਂ ਬਣਾ ਰਹੇ ਸੀਗੇ, ਤਬੀਅਤ ਨਹੀਂ ਥੋੜ੍ਹੀ ਜਿਹੀ ਠੀਕ ਤੇ ਕੁਛ ਬਸ ਉਹਦੇ ਕਰਕੇ ਹੀ, ਕਹਿ ਲਓ ਵੀ ਸ਼ਡਿਊਲ ਹੀ ਉੱਦਾਂ ਦਾ ਕਈ ਵਾਰੀ ਹੁੰਦਾ ਆਪਣਾ ਤੇ ਟਾਈਮ ਹੀ ਨਹੀਂ ਲੱਗਿਆ ਵਲੌਗ ਵਗੈਰਾ ਬਣਾਉਣ ਦਾ। ਤੇ ਹੁਣ ਮੈਂ ਲੱਗੀ ਸੀਗੀ ਚਾਹ ਬਣਾਉਣ। ਤੁਸੀਂ ਇਹ ਦੇਖੋ, ਮੇਰੇ ਸਵੇਰ ਦੇ ਬਰਤਨ ਧੋ ਕੇ ਰੱਖੇ ਹੋਏ ਸੀਗੇ ਰੋਟੀ ਟੋਕਰੀ 'ਚ। ਮੈਂ ਟੋਕਰੀ ਵਿਹਲੀ ਨਹੀਂ ਕੀਤੀ, ਹੁਣ ਵਿਹਲੀ ਕੀਤੀ ਆ। ਹੁਣ ਮੈਂ ਭਾਂਡੇ ਤੇ ਬਾਕੀ ਹੁਣ ਲੱਗੀ ਸੀ ਮੈਂ ਚਾਹ ਬਣਾਉਣ। 3:30 ਦਾ ਟਾਈਮ ਹੋ ਗਿਆ ਵਾ ਤੇ ਚਾਹ ਬਣਾ ਲਵਾਂ ਤੇ ਚਾਹ ਪੀਵਾਂਗੇ। ਹੁਣ ਮੇਰੇ ਫੇਸ ਤੋਂ ਪਤਾ ਲੱਗ ਰਿਹਾ ਹੋਣਾ ਵਾ, ਮੈਨੂੰ ਨਾ ਸਰਵਾਈਕਲ ਦੀ ਪ੍ਰੋਬਲਮ ਆ ਤੇ ਹੁਣ ਮੈਂ ਦੇਖੂੰਗੀ, ਠਾਠ ਤੇ ਜਾਊਂਗੀ, ਫਿਰ ਮੈਂ ਦਿਖਾਊਂਗੀ ਉੱਥੇ ਸੰਡੇ ਨੂੰ, ਕਿਉਂਕਿ ਉੱਥੇ ਦਿਖਾ ਕੇ ਹੀ ਇਹਨੇ ਸਹੀ ਹੋਣਾ ਵਾ। ਤੇ ਜਦੋਂ ਸਰਵਾਈਕਲ ਹੋ ਜਾਂਦੀ ਹੈ, ਫਿਰ ਤੁਹਾਨੂੰ ਪਤਾ, ਜਿਨ੍ਹਾਂ ਜਿਨ੍ਹਾਂ ਨੂੰ ਸਰਵਾਈਕਲ ਹੋਊਗੀ ਹੈ ਨਾ, ਉਹਨਾਂ ਨੂੰ ਤਾਂ ਪਤਾ ਹੈਗਾ ਵੀ ਕੀ ਕੀ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ ਸਰਵਾਈਕਲ ਕਰਕੇ, ਹੈ ਨਾ। ਤੇ ਕਿੰਨਾ ਜ਼ਿਆਦਾ ਦਰਦ ਫੀਲ ਹੁੰਦਾ ਆਹ ਜਗ੍ਹਾ ਦੇ ਉੱਪਰ, ਹੈ ਨਾ, ਟਿਕਾ ਨਹੀਂ ਆਉਂਦਾ ਬਿਲਕੁਲ ਵੀ। ਤੇ ਚੱਕਰ ਆਉਂਦੇ, ਮੈਨੂੰ ਇੰਨੇ ਚੱਕਰ ਆਉਂਦੇ ਸੀਗੇ ਰੋਜ਼ ਹੀ। ਹੁਣ ਇੰਨੇ ਚੱਕਰ, ਤੁਰੀ ਫਿਰਦੀ ਨੂੰ ਵੀ ਚੱਕਰ ਆਏ, ਕੋਈ ਕੰਮ ਜ਼ੋਰ ਵਾਲਾ ਕਰ ਲੈਣਾ, ਜਿਵੇਂ ਕੱਪੜੇ ਝਾੜ ਤੇ ਤਾਂ ਵੀ, ਹੈ ਨਾ, ਐਂ ਮੈਨੂੰ ਇੰਨੇ ਚੱਕਰ ਆਉਣੇ। ਬਹੁਤ ਔਖੀ ਸੀ ਮੈਂ ਕਿੰਨੇ ਦਿਨਾਂ ਦੀ। ਤੇ ਹੁਣ ਦੇਖਦੇ ਹਾਂ, ਸੰਡੇ ਨੂੰ ਦਿਖਾਵਾਂਗੀ ਉੱਥੇ। ਬਾਕੀ ਚਲੋ ਚਾਹ ਬਣਾ ਲਈਏ, ਫਿਰ ਤੁਹਾਡੇ ਨਾਲ ਕਰਾਂਗੇ ਅੱਗੇ ਗੱਲਾਂ ਬਾਤਾਂ। ਬਹੁਤ ਦਿਨ ਹੋ ਗਏ ਆ, ਕੋਈ ਵੀਡੀਓ ਨਹੀਂ ਬਣਾਈ, ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ। ਤੇ ਚਲੋ ਜੀ, ਪਹਿਲਾਂ ਹੁਣ ਆਪਾਂ ਚਾਹ ਬਣਾ ਲਈਏ, ਫਿਰ ਕਰਦੇ ਹਾਂ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਤੁਹਾਡੇ ਨਾਲ। ਚਾਹ ਬਣਾ ਲਈ ਆਪਾਂ, ਨਾਲ ਲੈ ਲਏ ਸਨਫੀਸਟ ਦੇ ਬਿਸਕਿਟ। ਤੇ ਸੀਰਤ ਅਨਾਇਆ ਦੇਖਣ ਲੱਗੀ ਹੋਈ ਆ। ਵਾਓ ਅਨਾਇਆ, ਵਾਓ ਅਨਾਇਆ, ਅਨਾਇਆ ਵਾਓ।
ਸ਼ੀਤ ਹੈ, ਸ਼ੀਤ ਕੀ ਆ? ਸੀਰਤ ਰੁਕ ਜਾ ਪੁੱਤ, ਚਾਹ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਓਏ ਬਾਅਦ
ਗੇਟ ਲਾ ਦਈਏ ਤੇ ਬੈਠ ਕੇ ਪੀਨੇ ਆਂ ਚਾਹ, ਫਿਰ ਕਰਾਂਗੇ ਬਾਕੀ ਕੰਮ। ਚਲੋ ਜੀ, ਆ ਜਾਓ।
ਉਹ ਚੀਜ਼ੀ ਮੈਂ ਦਿੰਨਾ, ਰੁਕ ਜਾ। ਉਹ ਦੇ, ਉਹ ਕੌਣ ਆ? ਆ ਛਿੰਦ ਛੁੰਦ ਤਾਂ ਲਾਹ ਲਿਆ ਕਰੋ ਆੜੀਓ।
ਤੇ ਪਾਪਾ ਤੁਸੀਂ ਹੀ ਬਿਠਾਇਆ ਮੈਨੂੰ, ਮੰਮਾ ਨੇ ਨਹੀਂ ਬਿਠਾਇਆ।
ਛਿੰਡ ਲਾਹ ਦਾਂ? ਨਹੀਂ, ਉਹ ਕਹਿੰਦਾ ਲਾਹੁਣੇ ਨਹੀਂ ਸੀ, ਪਾ ਕੇ ਫੇਰ ਆਇਆ ਵਾ ਨਾ ਸਪੈਸ਼ਲੀ।
ਓਹੋ।
ਸੀਰਤ, ਫੋਨ ਦੇ ਦੋ ਪਾਪਾ ਨੂੰ।
ਬਦਲੀ ਆ ਮੈਂ ਬੈੱਡ ਸ਼ੀਟ ਹਜੇ। ਸੀਰਤ ਨੂੰ ਦਿਖਾਵਾਂ? ਸੀਰਤ ਨੇ ਕੀ ਕਰਨਾ ਵਾ? ਸੀਰਤ ਮੇਰੇ ਨਾਲ ਖਲਾਰਾ ਪਾਉਣ ਲੱਗੀ ਆ। ਓਏ ਓਏ ਓਏ, ਕਰਦ ਨਹੀਂ ਲੈਣੀ। ਤੇ ਆਪਾਂ ਚੀਰਦੇ ਆ ਭਿੰਡੀਆਂ, ਧੋ ਕੇ ਸੁਕਾ ਕੇ ਰੱਖਤੀਆਂ ਸੀਗੀਆਂ। ਤੇ ਹੁਣ ਮੈਂ ਚੀਰਦੀ ਸੀ ਭਿੰਡੀਆਂ, ਪਰ ਮੈਨੂੰ ਇਹ ਕੋਈ ਭਿੰਡੀਆਂ ਚੀਰਨ ਵਾਲਾ ਲੱਗ ਨਹੀਂ ਰਿਹਾ ਢੰਗ ਵੀ ਇਹ ਚੀਰਨ ਦੇ ਦੂਗੀ। ਜ਼ਿਆਦਾ ਤੰਗ ਕਰੀ ਜਾਂਦੀ ਆ। ਉਧਰ ਕਿਹਾ ਸੀ ਵੀ ਫੜ ਲਓ ਆਰਾਮ ਨਾਲ ਬੈੱਡ ਤੇ, ਉਂਝ ਹੀ ਆ ਬਸ। ਪੁੱਤ ਨਾ। ਬਹੁਤ, ਬਹੁਤ ਹੈ ਨਹੀਂ। ਗਰਮ ਹੋ ਗਿਆ ਤੇ ਹੁਣ ਪਾਵਾਂਗੇ ਆਪਾਂ ਪਿਆਜ਼।
ਇਹਦੇ ਵਿੱਚ ਆਪਾਂ ਨਾ ਮਿਕਸ ਕਰਤੀਆਂ ਭਿੰਡੀਆਂ ਤੇ ਐਵੇਂ ਮੋਟੇ ਮੋਟੇ ਪਿਆਜ਼ ਨਾ ਫਿਰ ਸੋਹਣੇ ਲੱਗਦੇ ਆ। ਬਰੀਕ ਪਿਆਜ਼ ਤਾਂ ਫਿਰ ਇਕੱਠੇ ਜਿਹੇ ਹੋ ਜਾਂਦੇ ਆ ਭੁੰਨ ਕੇ, ਤਾਂ ਮੈਂ ਥੋੜ੍ਹੇ ਜਿਹੇ ਮੋਟੇ ਰੱਖਦੀ ਹੁੰਦੀ ਹਾਂ। ਤੇ ਅਸੀਂ ਸਬਜ਼ੀ ਵੀ ਬਹੁਤ ਵਾਰੀ ਦੱਸਿਆ ਵੀ ਮੁੱਲਾਂਪੁਰੋਂ ਲੈ ਕੇ ਆਉਂਦੇ ਹੁੰਦੇ ਆ, ਵੀ ਉੱਥੇ ਬਜ਼ੁਰਗ ਆ ਹਨਾ, ਉਹ ਆਪ ਬੀਜਦੇ ਆ ਸਬਜ਼ੀ ਉਹਨਾਂ ਤੋਂ। ਵੈਸੇ ਮੈਂ ਅੱਧਾ ਕੁ ਕਿਲੋ ਭਿੰਡੀਆਂ ਹੀ ਮੰਗਾਉਂਦੀ ਹੁੰਦੀ ਹਾਂ, ਸਰ ਜਾਂਦਾ ਸਾਡੇ ਵਾਸਤੇ ਇਹਨਾਂ ਅੱਧਾ ਕਿਲੋ। ਤੇ ਪਰ ਕੱਲ੍ਹ ਕਹਿੰਦੇ ਵੀ ਬਾਪੂ ਜੀ ਨੇ ਕਿਲੋ ਹੀ ਪਾਤੀਆਂ, ਇਹ ਕਹਿੰਦੇ ਪਾ, ਉਹ ਕਹਿੰਦੇ ਵੀ ਚੱਲ ਕੋਈ ਨਾ ਤੂੰ ਕਿਲੋ ਹੀ ਲੈ ਜਾ। ਉਹਨਾਂ ਦੀ ਆਪਦੀ ਬੀਜੀ ਹੋਈ ਆ ਸਬਜ਼ੀ, ਉੱਥੋਂ ਲੈ ਕੇ ਆਉਂਦੇ ਹੁੰਦੇ ਆ। ਤੇ ਤਾਜ਼ੀ ਤਾਜ਼ੀ ਸਬਜ਼ੀ ਹੁੰਦੀ ਆ ਉਹਨਾਂ ਦੀ। ਤੇ ਇੱਧਰ ਆਪਾਂ ਆਟਾ ਵੀ ਛਾਣ ਲਿਆ, ਮੈਂ ਹੁਣ ਆਟਾ ਵੀ ਗੁੰਨ ਦੇਣਾ ਵਾ ਤੇ ਸਬਜ਼ੀ ਨੂੰ ਤੜਕਾ ਲਾ ਕੇ ਤੇ ਫਿਰ ਮੈਂ ਝਾੜੂ ਕਰੂੰਗੀ ਅੰਦਰ। ਸ਼ਾਮ ਨੂੰ ਵੀ ਝਾੜੂ ਕਰਦੀ ਹਾਂ, ਫਿਰ ਉਸ ਤੋਂ ਬਾਅਦ ਨਹਾ ਧੋ ਕੇ ਜੋਤ ਕਰਾਂਗੇ। ਤੇ ਪਹਿਲਾਂ ਆਪਾਂ ਮੇਨ ਮੇਨ ਕੰਮ ਨਿਬੇੜ ਦਈਏ। ਆਪਾਂ ਲੈ ਕੇ ਚੱਲੇ ਆਂ ਬਾਹਰ ਪਾਣੀ। ਧੁੱਪ ਦੇਖੋ, 5:30 ਹੋਏ ਪਏ ਆ, ਹੁਣ ਧੁੱਪ ਕੱਢਤੀ ਸ਼ਾਮ ਨੂੰ। ਚੱਪਲ ਬਦਲ ਲਈਏ। ਤੇ ਇੱਧਰ ਦੇਖ ਲਓ ਸੀਰਤ ਕੌਰ ਕਿੱਥੇ ਬੈਠਾ। ਉਹ ਉਧਰ ਪਤਾ ਨਹੀਂ ਕੀ ਪੌੜੀ ਜਿਹੀ ਤਿਆਰ ਕਰੀ। ਸਵੇਰੇ ਮੀਂਹ ਪਿਆ, ਦੇਖੋ ਹਜੇ ਤੱਕ ਪਾਣੀ ਖੜਾ ਗਾਰਾ। ਬਾ ਪੀ ਲਾ ਪੁੱਤ, ਪਾਪਾ ਨੂੰ ਦੇਣਾ ਫਿਰ। ਸੀਰਤ ਆਪਦੀ ਮਿੱਟੀ ਪੱਟੀ ਜਾਂਦਾ।
ਮੈਂ ਨਾਲ ਉਹ ਬੇਲਾਂ ਦੇ ਨਾਲ ਉਹ ਲਾਇਆ ਵਾ ਵੀ ਤਾਂ ਚੜ੍ਹਿਆ ਹੁਣ।
ਤੇ ਇੱਧਰ ਆਪਦੇ ਹੀ ਕੰਮ ਲੱਗੇ ਪਏ ਆ ਕਰਨ। ਲਓ ਪਾਣੀ ਫੜ ਲਓ ਭਾਈ। ਓਹੋ, ਜੰਗ ਪੌੜੀ ਜਿਹੀ ਬੰਨ੍ਹਤੀ ਕਰੇਲਿਆਂ ਨੂੰ। ਆ ਪੋਚੇ ਟੁੱਟ ਗਏ ਸੀਗੇ, ਪਾਈਪਾਂ ਪਈਆਂ ਸੀ ਸਟੀਲ ਦੀਆਂ ਪੋਚਿਆਂ ਦੀਆਂ, ਤੇ ਉਹੀ ਗੱਡਤੀਆਂ, ਪੱਕਾ ਹੀ ਕੰਮ ਕਰਤਾ, ਕੱਚਾ ਤਾਂ ਛੱਡਿਆ ਹੀ ਨਹੀਂ। ਉਹ ਮਿਰਚਾਂ ਡਿੱਗ ਪਈ, ਟੇਢੀ ਹੋ ਗਈ ਹਵਾ ਨਾਲ। ਕਰੇਲੇ ਲੱਗੇ ਹੋਏ ਆ ਇਹਨਾਂ ਨੂੰ, ਤੇ ਹੁਣ ਇਹ ਤਾਹਾਂ ਜੇ ਨੂੰ ਚੜ੍ਹ ਜਾਣਗੀਆਂ ਤੇ ਫਿਰ ਉੱਚੀਆਂ ਹੋ ਜਾਣਗੀਆਂ। ਲਓ ਫੜੋ, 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 ਫੜੋ। ਕੇਰਾਂ ਮੇਰੀ ਸਬਜ਼ੀ ਆ ਉਧਰ ਬਣ ਰਹੀ। ਆਹ ਦੇਖੋ, ਚਿੜੀ ਨੇ ਉਦੋਂ ਝਾੜੂ ਦੇ ਵਿੱਚੋਂ ਕੱਢ ਕੱਢ ਕੇ ਸਾਰਾ ਆਲ੍ਹਣਾ ਇੱਥੇ ਪਾ ਲਿਆ। ਆ ਕੱਦੂ ਦੀ ਵੇਲ ਵੀ ਇੱਧਰ ਨੂੰ ਆਈ ਜਾਂਦੀ ਹੈ ਨਾ। ਇੱਕ ਮਿੰਟ, ਇੱਕ ਮਿੰਟ।
ਇੱਥੇ ਫੜ ਕੇ ਰੱਖ ਲਾ।
ਇੱਥੇ ਲੱਗੇ ਹੋਏ ਆ ਕਰੇਲੇ। ਆਹ ਦੇਖੋ, ਨਿੱਕੇ ਨਿੱਕੇ ਹੈਗੇ ਆ ਵਿੱਚ ਆ, ਛੇ ਸੱਤ ਲੱਗੇ ਹੋਏ ਨੇ, ਮੈਂ ਦੇਖੇ ਸੀਗੇ ਸਾਰੇ।
ਅਰੇ ਇੱਥੋਂ ਐ ਬੰਨ੍ਹ ਕੇ ਇੱਧਰ ਆਏ ਜੇ ਬੰਨ੍ਹ ਦੂੰ।
ਹਾਂ, ਉੱਪਰ ਉੱਪਰ ਹੋ ਜਾਣਗੇ ਅੰਗੂਰਾਂ ਦੀਆਂ ਵੇਲਾਂ ਵਾਂਗੂ। ਪਸੀਨਾ ਦੇਖੋ ਸਿਰ ਤੇ ਕਿਵੇਂ ਆਇਆ ਹੋਇਆ, ਲੱਗਦਾ ਸਵੇਰੇ ਮੀਂਹ ਪਿਆ 2 ਘੰਟੇ, ਵਧੀਆ ਮੌਸਮ ਠੰਡਾ ਹੋ ਗਿਆ ਸੀ, ਹੁਣ ਫੇਰ ਉਨੀ ਤਪਸ ਹੋਈ ਪਈ ਆ।
ਨਹੀਂ, ਫਿਰ ਵੀ ਬਹੁਤ ਫਰਕ ਆ।
ਉਵੇਂ ਤਾਂ ਫਰਕ ਹੈਗਾ ਵਾ, ਪਰ ਹੁਣ ਧੁੱਪ ਜਿਹੜੀ ਕੱਢਤੀ ਨਾ, ਹਾਏ ਹਾਏ, ਛਾਵੇਂ ਜਿਹੀ ਹੋਈ ਹੈ। ਤੇ ਨਹੀਂ, ਫੇਰ ਵੀ ਬਾਹ ਪੀ ਤਾਂ ਲਿਆ, ਬਾਹ ਮਿੱਟੀ ਨਾਲ ਲੱਗਿਆ ਹੋਇਆ। ਪਹਿਲਾਂ ਪੱਟ ਕੇ ਹਟਿਆ।
ਚੜਾਉਣੀਆਂ ਪੈਣੀਆਂ।
ਨਹੀਂ, ਚੜ੍ਹ ਜਾਣਾ ਵਾ ਇਹਨਾਂ ਨੇ। ਉਹ ਥੋੜ੍ਹੀ ਬਹੁਤ ਆ ਜਿਹੜੀਆਂ ਸਾਈਡਾਂ ਤੋਂ ਡੰਡੀਆਂ ਜਿਹੀਆਂ, ਤਾਹਾਂ ਨੂੰ ਕਰ ਦੋ। ਜਿਵੇਂ ਆਹ ਥੱਲੇ ਪਈਆਂ ਨਾ, ਆਹ ਧਾਗੇ ਦੇ ਨਾਲ ਹੀ ਵਲ ਜਿਹਾ ਪਾ ਕੇ ਇਹਦੇ ਲੱਤ ਜਿਹੀ ਨਾਲ ਵਲ ਪਾ ਦੋ, ਜਿਹੜੇ ਗੱਡੇ ਆ ਚਾਰ ਡੰਡੇ। ਗਰਮੀ ਨਾਲ ਨਾ ਹਾਲਤ ਨਾ ਇੰਨੀ ਜ਼ਿਆਦਾ ਖਰਾਬ ਹੋਈ ਪਈ ਆ, ਦੱਸ ਨਹੀਂ ਸਕਦੇ। ਇੱਕ ਮਿੰਟ, ਮੈਂ ਫਿਲਟਰ ਬੰਦ ਕਰਦਾ, ਫਿਰ ਆਵਾਜ਼ ਨਹੀਂ ਕਲੀਅਰ ਆਉਂਦੀ। ਤੇ ਇੱਧਰ ਆਪਣੀ ਸਬਜ਼ੀ ਦੇਖੋ, ਭਿੰਡੀਆਂ ਬਣ ਕੇ ਰੈਡੀ ਆ। ਨਮਕ ਮਿਰਚ ਮੈਂ ਪਾਤਾ, ਆਲਮੋਸਟ ਬਣ ਗਈਆਂ ਵਾ ਹੁਣ ਇਹ, ਡਨ ਆ। ਤੇ ਹੁਣ ਮੈਂ ਲੱਗੀ ਸੀਗੀ ਮੱਖਣ ਬਣਾਉਣ, ਮੈਂ ਮਲਾਈ ਕੱਢ ਕੇ ਰੱਖ ਲਾਂ ਜੀ। ਜਿਹੜਾ ਦੁੱਧ ਪਿਆ ਸੀ, ਉਹਦੇ ਤੋਂ ਵੀ ਮਲਾਈ ਮੈਂ ਲਾਹ ਹੀ ਲਈ। ਤੇ ਕਾਫੀ ਸਾਰੇ ਲੋਕ ਹਨਾ, ਮਤਲਬ ਕਾਫੀ ਇੱਦਾਂ, ਕਾਫੀ, ਨਾਟ ਕਾਫੀ, ਕਾਫੀ ਭੈਣਾਂ ਇੱਦਾਂ ਦੀਆਂ ਵਾ ਹਨਾ, ਜਿਹੜੇ ਮਤਲਬ ਵਹਿਮ ਭਰਮ ਕਰਦੇ ਨੇ ਹਨਾ, ਦਿਨਾਂ ਦੇ ਵੀ ਵਿਚਾਰ ਕਰਦੇ ਨੇ ਵੀ ਵੀਰਵਾਰ ਨੂੰ ਮੱਖਣ ਨਹੀਂ ਬਣਾਉਣਾ ਜਾਂ ਇੱਦਾਂ ਹਨਾ। ਮੈਂ ਦੇਖੇ ਆ ਕਾਫੀ, ਪਰ ਫਿਲਹਾਲ ਅਸੀਂ ਕੋਈ ਵਹਿਮ ਨਹੀਂ ਕਰਦੇ ਹੈਗੇ ਵੀ ਆਹ ਦਿਨ ਮੱਖਣ ਨਹੀਂ ਬਣਾਉਣਾ, ਆਹ ਦਿਨ ਕੱਪੜੇ ਨਹੀਂ ਧੋਣੇ ਜਾਂ ਇੱਦਾਂ ਕੁਛ ਵੀ। ਅਸੀਂ ਨਹੀਂ ਇਹ ਚੀਜ਼ ਨੂੰ ਵੀ ਉਹ ਕਰਦੇ ਹੈਗੇ। ਸਾਰੇ ਦਿਨ ਪਰਮਾਤਮਾ ਦੇ ਆ, ਸਾਰੇ ਦਿਨ ਵਾਹਿਗੁਰੂ ਦੇ ਨੇ, ਠੀਕ ਆ, ਉਹਨਾਂ ਦੇ ਬਣਾਏ ਹੋਏ ਨੇ। ਤੇ ਇਹ ਚੀਜ਼ ਦੀ ਆਪਾਂ ਨੂੰ ਕੋਈ ਉਹ ਨਹੀਂ ਹੈਗੀ। ਬਹੁਤ ਫੈਮਲੀਜ਼ ਦੇਖੀਆਂ। ਤੇ ਦੋ ਕੌਲੇ ਹੋਏ ਹੋਏ ਸੀਗੇ ਮਲਾਈ ਦੇ, ਇੱਕ ਛੋਟਾ ਇੱਕ ਵੱਡਾ। ਤੇ ਬਸ ਘੋਲ ਹੀ ਸੀਗੀ ਕਈ ਦਿਨਾਂ ਦੀ। ਫਿਰ ਲਾਉਂਗੀ ਪਲੱਗ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਮੇਰਾ ਪਾਵਰ ਪਲੱਗ ਨਹੀਂ ਇੱਥੇ ਨੇੜੇ ਹੈਗਾ, ਸਾਈਡ ਤੇ ਹੀ ਆ। ਫਟਾਫਟ ਬਣਾ ਦਈਏ ਮੱਖਣ। ਆਪਾਂ ਤਾਂ ਨੁਕਸਾਨ ਹੀ ਕਰਾ ਲਿਆ ਮੱਖਣ ਕੱਢਣ ਲੱਗਿਆਂ ਨੇ। ਬਲੈਂਡਰ ਦੇ ਨਾਲ ਮੈਂ ਕੱਢਣ ਲੱਗੀ ਸੀਗੀ ਮੱਖਣ ਤੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਤੇ ਉਹ ਤਾਂ ਗਰਮ ਜਿਹਾ ਹੋ ਗਿਆ, ਘੁੰਮਣੋਂ ਹੀ ਹਟ ਗਿਆ, ਪੰਗਾ ਹੀ ਲੈ ਲਿਆ ਮੈਂ ਤਾਂ। ਤੇ ਉਸ ਤੋਂ ਬਾਅਦ ਫਿਰ ਵੱਡੀ ਮਧਾਣੀ ਲਾਈ ਆ, ਪਰ ਇਹ ਉਹੀ ਉਹਦੇ ਨਾਲ ਮੈਨੂੰ 6-7 ਮਿੰਟ ਹੋ ਗਏ ਸੀਗੇ ਇਹ ਕਰ ਰਹੀ ਨੂੰ, ਬਸ ਥੋੜ੍ਹੀ ਹੋਈ ਰਹਿ ਗਈ ਸੀਗੀ। ਬਸ ਇਹ ਤਾਂ ਇੱਕ ਅੱਧਾ ਮਿੰਟ ਘੁਮਾਉਣ ਦੀ ਹੋਈ ਦੇਰ ਸੀਗੀ, ਇਹਨੇ ਤਾਂ ਨਾਲ ਦੀ ਨਾਲ ਹੀ ਮੱਖਣ ਲਿਆ ਤਾ ਹਨਾ। ਤਾਂ ਵੱਡੀ ਆ ਫਿਰ ਤੁਹਾਨੂੰ ਪਤਾ ਹੀ ਆ।
ਇੰਨਾ ਇਹ ਸੜਕ ਹਿਲਦੀ ਕਦੋਂ ਆ ਸੜਕ, ਗੱਡੀ।
ਇੱਕ ਟਾਇਰ ਥੋੜਾ ਜਿਹਾ ਹਵਾ ਘੱਟ ਆ ਕੁਝ ਇਹ ਚ।
ਜੰਪ ਜੇ ਮਾਰੀ ਜਾਂਦੀ। ਟਰੈਕਟਰ ਆਉਂਦਾ ਮੂਹਰੇ, ਟਰੈਕਟਰ।
ਟਰੈਕਟਰ ਤਾਂ ਪਹਿਲੇ ਨੰਬਰ ਤੇ ਦੀਦਾ।
ਹਾਂ।
ਹੋਰ ਕੋਈ ਦਿਖੇ ਨਾ।
ਮਨ ਉਹ ਟਰੈਕਟਰ।
ਹਾਂ, ਟਰੈਕਟਰ ਨਾਲ।
ਮੱਕੀ ਕਿਵੇਂ ਐਨ ਸੁੱਕ ਗਈਆਂ ਹੁਣ ਤਾਂ, ਹਨਾ?
ਇਹ ਹੁਣ ਉਹ ਦੂਜੀਆਂ ਨਾ ਛੱਲੀਆਂ ਦੇਣਗੇ।
ਆਹੋ, ਮੰਮੀ ਕੇ ਵੀ ਢੇੜਦੇ ਆ। ਓਏ, ਉਹ ਦੇ ਦੋ ਆ ਗਏ, ਇੱਕ ਹੋਰ ਆ ਗਿਆ, ਤਾਂ ਟਰੈਕਟਰ ਦਾ ਚਾਰਜ ਚੜਿਆ। ਤੇ ਆਪਾਂ ਚੱਲੇ ਸੀਗੇ, ਕਿੱਥੇ ਚੱਲੇ ਆ? ਮੱਥਾ ਟੇਕਣ ਚੱਲੇ ਆ ਆਪਾਂ। ਤੇ ਤੁਹਾਨੂੰ ਦਿਖਾਉਂਦੇ ਆ ਅੱਗੇ। ਤੇ
ਹਾਂ।
ਉਹ ਦੋ। ਹੁਣ ਇਹ ਤਾਂ ਗੱਲ ਹੀ ਨਹੀਂ ਕਰਨ ਦਿੰਦਾ। ਦੋ ਦੋ ਪਤਾ ਨਹੀਂ ਕੀ ਉਹ ਲੱਗਿਆ ਹੀ ਪਿਆ ਆਪਦੇ ਹੀ ਕਰਨ।
ਬਾਬਾ।
ਸੋਚਿਆ ਕਿ ਜਾਰ ਬੱਲੀ ਚੱਲੇ ਆ ਅਸੀਂ ਮੱਥਾ ਟੇਕਣ, ਤੇ ਅਸੀਂ ਤਾਂ ਚੱਲੇ ਆ ਭਰੋਵਾਲ। ਦੱਸਿਆ ਹੀ ਨਹੀਂ, ਪਿੰਡ ਚੱਲੇ ਆ ਅਸੀਂ ਆਪਦੇ। ਸਾਨੂੰ ਪਤਾ ਹੀ ਨਹੀਂ ਅਸੀਂ ਪਿੰਡ ਚੱਲੇ ਆ। ਹੈ ਸੀਰਤ, ਆਪਾਂ ਆਪਣੇ ਪਿੰਡ ਚੱਲੇ ਆ, ਸਾਨੂੰ ਪਤਾ ਹੀ ਨਹੀਂ। ਲੈ, ਦੱਸਿਆ ਹੀ ਨਹੀਂ ਸੀ ਤੇ ਪਾਪਾ ਨੇ ਵੀ ਅਸੀਂ ਪਿੰਡ ਚੱਲੇ ਆ, ਆਪਾਂ ਪਿੰਡ ਜਾਣਾ ਆਪਣੇ, ਉੱਥੇ ਭਰੋਵਾਲ ਜਾਣਾ।
ਬਹੁਤ ਟਾਈਮ ਹੋ ਗਿਆ, ਬਹੁਤ ਹੋ ਗਿਆ।
ਤੇ ਬਸ ਮੁੱਲਾਪੁਰ ਪਹੁੰਚ ਗਏ।
ਬਾਬਾ, ਬਾਬਾ।
ਹਾਂ, ਪੱਪੀ।
ਮੱਥਾ ਆਪਾਂ ਟੇਕ ਲਿਆ ਆਪਣੇ ਪਿੰਡ ਇੱਥੇ ਪੀਰ ਬਾਬਾ ਦੀ ਜਗ੍ਹਾ ਤੇ। ਤੇ ਹੁਣ ਚੱਲਿਆ ਸੀਰਤ ਵਾਪਸ।
ਓਏ।
ਓਰੇ ਮੁੱਲਾਪੁਰ ਦੀ ਚਹਿਲ ਪਹਿਲ ਬਾਜ਼ਾਰ ਇਹਨੇ ਭਲਾ ਕਰਤਾ ਹੋਵੇ। ਤੇ ਆਪਾਂ ਪਹੁੰਚ ਗਏ ਆ ਅੰਕਲ ਦੀ ਸ਼ਾਪ ਕੋਲ ਆਈਸਕ੍ਰੀਮ ਖਾਣ। ਤੇ ਰੋਟੀ ਤਾਂ ਘਰੇ ਜਾ ਕੇ ਖਾਵਾਂਗੇ ਹਜੇ। ਸੀਰਤ ਚੱਲਿਆ ਨਾਲ।
ਆ ਜਾ ਯਾਰ, ਚੱਕ ਲੈਣਾ।
ਸੀਰਤ ਚੱਲਿਆ ਨਾਲ ਤੇ ਉਹ ਪਾਪਾ, ਉਹ ਪਾਪਾ ਆਈਸਕ੍ਰੀਮ ਲੈਣ ਗਏ। ਸੀਰਤ ਕੀ ਲੈ ਕੇ ਆਇਆ? ਸੀਰਤ ਲੈ ਕੇ ਆਇਆ ਲੋਲੀਪੌਪ। ਪਾਪਾ ਲੈਣ ਗਏ ਕੋਨ। ਦੇਖੀ, ਮੀਂਹ ਪਿਆ, ਮੀਂਹ ਪੈਣ ਦੀ ਦੇਰ ਸੀ। ਉਹ ਦੇ ਕਿੰਨੇ ਭਮੱਕੜ ਆਪਣੇ ਘਰੇ ਵੀ ਹੋਣਗੇ, ਆਪਾਂ ਲਾਈਟ ਛੱਡੀ ਹੋਈ ਆ।
ਪਤਾ ਲੱਗ ਜਾਂਦਾ ਵੀ ਅੱਜ ਮੀਂਹ ਪਿਆ ਵਾ।
ਕੀੜੇ ਆ ਇਹ, ਕੀੜਿਆਂ ਦੇ ਖੰਭ ਨਿਕਲੇ ਹੁੰਦੇ ਆ, ਇਹਨਾਂ ਦੀ ਮੌਤ ਆਈ ਹੁੰਦੀ ਆ, ਫਿਰ ਆਏਂ ਹੁੰਦਾ। ਤੇ ਬਸ ਆਪਾਂ ਪਹੁੰਚਣ ਵਾਲੇ ਆ ਘਰ ਤੇ, ਪਰ ਫਾਟਕ ਲੱਗੇ ਮਿਲ ਗਏ। ਦੇਖੀ ਲੋਕਾਂ ਨੂੰ ਕਿੰਨੀ ਕਾਹਲੀ ਆ, ਹੈਂ?
ਚੱਕ ਲੈਂਦੇ ਨੂੰ।
ਕੋਈ ਪਤਾ ਥੋੜੀ ਆ, ਐ ਕੀ ਪਤਾ ਗਾ ਵੀ ਕਦੋਂ ਟ੍ਰੇਨ ਆ ਜਾਵੇ। ਅਣਗਹਿਲੀ ਕਰੀ ਜਾਂਦੇ ਐ ਐਵੇਂ, ਚਾਹੇ ਸਾਈਕਲ ਆ ਚਾਹੇ ਪੈਦਲ ਨੇ, ਜਿਵੇਂ ਵੀ। ਭਾਈ ਸਾਹਿਬ, ਫੁੱਲ ਸਪੀਡ। ਮੈਂ ਕਦੇ ਜ਼ਿੰਦਗੀ 'ਚ ਅੱਜ ਤੱਕ ਟ੍ਰੇਨ 'ਚ ਨਹੀਂ ਬੈਠੀ।
ਉਹ ਇਧਰੋਂ ਪਿੱਛੋਂ ਉਹ
ਤੇ ਆਪਾਂ ਆ ਗਏ ਘਰੇ ਤੇ ਮੈਂ ਹੁਣ ਪਾ ਰਹੀ ਹਾਂ, ਓਹੋ, ਫੋਨ ਹੀ ਡਿੱਗ ਜਾਣਾ ਸੀ ਮੇਰਾ। ਮੈਂ ਹੁਣ ਪਾ ਰਹੀ ਹਾਂ ਰੋਟੀ, ਸਬਜ਼ੀ ਮੈਂ ਗਰਮ ਕਰ ਲਈ ਆ ਤੇ ਰੋਟੀ ਪਾ ਰਹੀ ਹਾਂ। ਰੋਟੀ ਮੈਂ ਬਣਾ ਕੇ ਗਈ ਸੀ ਢੱਕ ਕੇ ਚੰਗੀ ਤਰ੍ਹਾਂ। ਆਹ ਸੀਰਤ ਦੇ ਪਾਪਾ ਦਾ ਦਹੀਂ, ਆਹ ਸੀਰਤ ਦਾ ਦਹੀਂ ਇਹ 'ਚ। ਤੇ ਸਬਜ਼ੀ ਭਿੰਡੀਆਂ ਦੀ ਤੇ ਕੱਚੀ ਲੱਸੀ ਦਾ ਜੱਗ ਮੈਂ ਬਣਾਤਾ। ਚਲੋ ਜੀ, ਰੋਟੀ ਖਾ ਲਈਏ, ਭੁੱਖ ਲੱਗੀ ਪਈ ਆ। ਤੇ ਬਸ ਆਪਾਂ ਆਈਸਕ੍ਰੀਮ ਖਾ ਕੇ ਆਏ ਆ। ਚਲੋ ਜੀ, ਪਹਿਲਾਂ ਹੁਣ ਰੋਟੀ ਖਾਈਏ। ਉਹ ਮੱਖੀ ਮਾਰਦੀ ਫਿਰਦੀ ਐ ਇਸ ਟਾਈਮ ਝਾੜੂ ਚੱਕ ਕੇ। ਆ ਜਾ ਇੱਧਰ। ਧੰਦੇ ਆਪਾਂ ਨਾ ਸਾਰੇ ਫਿਨਿਸ਼ ਕਰ ਲਏ ਆ, ਰੋਟੀ ਖਾ ਲਈ ਆ ਤੇ ਮੈਂ ਤੇ ਸੀਰਤ ਨਹਾ ਵੀ ਲਏ ਆ। ਸੀਰਤ ਦੇ ਪਾਪਾ ਬਾਹਰ ਹੀ ਨੇ ਹਜੇ, ਲੌਕ ਵਗੈਰਾ ਕਰਨ ਗਏ ਆ। ਫਿਰ ਅੰਦਰ ਇੱਕ ਮੱਖੀ ਫਿਰਦੀ ਆ। ਇਹਦਾ ਕਿਹੜਾ ਜੀ ਕਰਦਾ ਏਸੀ ਚੋਂ ਨਿਕਲਣ ਨੂੰ। ਅੱਜ ਮੈਂ ਆਲ ਆਊਟ ਨਹੀਂ ਲਾਇਆ, ਸ਼ਾਮੀ ਅਸੀਂ ਚਲੇ ਗਏ। ਇੱਕ ਮੱਖੀ ਫਿਰਦੀ ਆ, ਤੰਗ ਕਰੂਗੀ ਇਹ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਹੀ ਆਪਾਂ ਐਂਡ ਕਰਦੇ ਆਂ। ਤੇ ਸ਼ਾਮ ਨੂੰ ਮੱਖਣ ਬਣਾਉਂਦੇ ਬਣਾਉਂਦੇ ਆ, ਤੇ ਸ਼ਾਮ ਨੂੰ ਮੈਂ ਕਿਹਾ ਮੱਖਣ ਬਣਾਉਂਦੇ ਬਣਾਉਂਦੇ ਨੁਕਸਾਨ ਹੀ ਕਰ ਲਿਆ। ਬਲੈਂਡਰ ਨੂੰ ਪਤਾ ਨਹੀਂ ਕੀ ਹੋ ਗਿਆ ਤੇ ਹੁਣ ਪਤਾ ਨਹੀਂ ਚੱਲੂਗਾ, ਪਤਾ ਨਹੀਂ ਨਹੀਂ। ਤੇ ਦੇਖੋ, ਸਵੇਰੇ ਦੇਖੂੰਗੀ ਮੈਂ ਹੁਣ ਉਹਨੂੰ, ਹੁਣ ਨਹੀਂ ਚਲਾਇਆ, ਮੈਂ ਕਿਹਾ ਸਵੇਰੇ ਦੇਖੂੰਗੀ। ਸੀਰਤ ਫੇਰ ਲੱਗ ਗਈ ਰੀ ਰੀ ਕਰਨ।
ਕੀ ਹੋ ਗਿਆ, ਦੁੱਧ ਪੀਣਾ?
ਸੀਰਤ ਫੇਰ ਲੱਗ ਗਈ ਰੀ ਰੀ ਕਰਨ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਇਹਨੇ ਹੁਣ ਸੌਣਾ। ਓਕੇ ਜੀ, bye bye, good night, take care.